ਵੇਖੋ ਜੀ, ਆਹ ਹਾਲਾਤ ਆ। ਆਹ ਤੰਬੂ ਦੇ ਵਿੱਚ ਪਤਾ ਨਹੀਂ ਕਿਹੜੀ ਬਿਮਾਰੀ ਕਾਰਨ ਜਾਂ ਕਿਹੜੇ ਅਟੈਕ ਆਉਣ ਕਾਰਨ ਇਹਨਾਂ ਦੇ ਦਾਦੀ ਜੀ ਆ ਦੱਸਣ ਡਏ, ਮਾਤਾ ਜੀ ਪੂਰੇ ਹੋ ਚੁੱਕੇ ਨੇ ਤੇ ਇੱਥੇ ਸੰਸਕਾਰ ਕਰ ਦਿੱਤਾ ਗਿਆ ਇਹਨਾਂ ਪਿਆਂ ਤੇ। ਕੀ ਇਹਨਾਂ ਲੋਕਾਂ ਨੇ ਸੇਵ ਕਰ ਲਿਆ ਤੇ ਕੀ ਬਚਾ ਲਿਆ? ਇੱਕ ਜੀ ਆਂਦੀ ਘਟ ਗਿਆ ਸਾਡਾ ਜਿੱਦਣ ਦੇ ਇੱਥੇ ਆਏ ਆ। ਪਰ ਲੋਕ ਆਉਂਦੇ ਆ ਤੇ ਇੱਥੇ ਦਾਨ ਪੁੰਨ ਤੇ ਕਰਦੇ ਹੀ ਆ, ਨਾਲ ਨਾਲ ਕੰਟਰੋਵਰਸੀ ਬਹੁਤ ਜ਼ਿਆਦਾ ਕ੍ਰੀਏਟ ਕਰਕੇ ਜਾਂਦੇ ਆ ਵੀ ਇਹਨਾਂ ਲੋਕਾਂ ਨੇ ਘਰ ਭਰ ਲਏ ਆ, ਇਹਨਾਂ ਨੇ ਸਟੋਰ ਕਰ ਲਿਆ ਵਾ ਸਮਾਨ। ਆ ਵੇਖ ਸਕਦੇ ਜੇ, ਇਹ ਪਰਿਵਾਰ ਦਾ ਘਰ ਡੁੱਬਾ ਪਿਆ ਵਾ।
ਅਸੀਂ ਇੱਕ ਛੇ ਜੀ ਆ, ਸਾਡੀ ਮਾਤਾ ਕੱਲ੍ਹ ਪੂਰੀ ਹੋ ਗਈ ਤੇ ਪੰਜ ਜੀ ਰਹਿ ਗਏ।
ਮਾਤਾ ਕੱਲ੍ਹ ਪੂਰੀ ਹੋ ਗਈ ਹੈ?
ਹਾਂਜੀ।
ਤੇ ਪੂਰੇ ਮਾਝੇ ਨੂੰ ਟਾਰਗੇਟ ਕਈ ਲੋਕ ਜਿਹੜੇ ਇੱਥੇ ਆਣ ਕੇ ਕਰੀ ਜਾਂਦੇ ਆ ਵੀ ਮਾਝਾ ਲੁੱਟਣ ਵਾਲਾ ਹੋ ਗਿਆ। ਕੁਝ ਮੈਂ ਕਹਿਣਾ ਨਹੀਂ ਚਾਹੁੰਦਾ ਕਿ ਕੁਝ ਪਾਰਟੀਕੂਲਰ ਜਾਤੀਆਂ ਨੂੰ ਕਰੀ ਜਾਂਦੇ ਆ ਵੀ ਇਹਨਾਂ ਨੇ ਆਹ ਕਰ ਦਿੱਤਾ, ਉਹ ਕਰ ਦਿੱਤਾ ਵਾ। ਇਦਾਂ ਦਾ ਇੱਥੇ ਕੋਈ ਚੱਕਰ ਨਹੀਂ ਆ। ਤੁਸੀਂ ਵੇਖੋ, ਕੋਈ ਕਿਸੇ ਦਾ ਘਰ ਨਹੀਂ ਜੇ ਭਰ ਸਕਦਾ। ਆਪਣਾ ਜਿਹੜੀ ਸਿੱਖ ਕੌਮ ਆ ਨਾ, ਇਹਦੇ ਲਹੂ ਦੇ ਵਿੱਚ ਆ ਵੀ ਆਪਾਂ ਦਾਨ ਕਰਨਾ, 10% ਦਾਨ ਕਰਨਾ ਵਾ, ਆਪਾਂ ਦਸਵੰਧ ਕੱਢਦੇ ਆ। ਤੇ ਜੇ ਆਣ ਕੇ ਦਾਨ ਕਰਕੇ ਤੇ ਉੱਤੋਂ ਇੰਨਾ ਜ਼ਿਆਦਾ ਰੌਲਾ ਪਾ ਕੇ ਇਹਨਾਂ ਦੇ ਬਰਖਲਾਫ ਬੋਲ ਕੇ ਵੀ ਇਹ ਜਮਾਖੋਰੀ 'ਚ ਰੁੱਝੇ ਆ, ਕੀ ਜਮਾਖੋਰੀ ਕਰ ਲੈਣਗੇ ਇਹ ਪਰਿਵਾਰ? ਇਹ ਨੇ ਉੱਚੀਆਂ ਥਾਵਾਂ ਤੇ ਆਣ ਕੇ ਤੇ ਮਗਰੋਂ ਘਰ ਦਾ ਨਹੀਂ ਪਤਾ, ਹੋ ਸਕਦਾ ਘਰ ਰੁੜ ਜੇ, ਡਿੱਗ ਜੇ। ਕੀ ਇਹਨਾਂ ਕੋਲ ਦੋ ਬੋਤਲਾਂ ਪਾਣੀ ਦੀਆਂ ਪੀਣ ਵਾਲੀਆਂ ਵਾ? ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਜੀਤ ਸਿੰਘ ਆ ਜੀ, ਪਿੰਡ ਕੋਹਾਲੀ ਤੋਂ। ਪੂਰੇ ਪੰਜਾਬ ਨੂੰ ਪਤਾ ਵਾ ਜਿਹੜੇ ਹੜ੍ਹ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਏ ਨੇ। ਅੱਜ ਅਸੀਂ ਪਹੁੰਚੇ ਆ ਪਿੰਡ ਕੋਟ ਰਜਾਦਾ। ਸਾਡਾ ਪਿੱਛੇ ਕੈਂਪ ਚੱਲਦਾ, ਅਸੀਂ ਵੇਖਣ ਆਏ ਆ ਗਾੜੀ ਗਾੜੀ ਵੀ ਕਿੱਥੇ ਕਿਹੜੀ ਚੀਜ਼ ਦੀ ਲੋੜ ਆ। ਬੜੀਆਂ ਪਿੱਛੇ ਜੇ ਵੀਡੀਓ ਵਾਇਰਲ ਹੋ ਰਹੀਆਂ, ਕੁਝ ਲੋਕ, ਕੁਝ ਸੰਸਥਾਵਾਂ, ਮੈਂ ਮਾੜਾ ਨਹੀਂ ਕਿਸੇ ਨੂੰ ਕਹਿੰਦਾ, ਸਾਰੇ ਹੀ ਇੱਥੇ ਦਾਨ ਪੁੰਨ ਕਰਨ ਆਉਂਦੇ ਆ। ਪਰ ਲੋਕ ਆਉਂਦੇ ਆ ਤੇ ਇੱਥੇ ਦਾਨ ਪੁੰਨ ਤੇ ਕਰਦੇ ਹੀ ਆ, ਨਾਲ ਨਾਲ ਕੰਟਰੋਵਰਸੀ ਬਹੁਤ ਜ਼ਿਆਦਾ ਕ੍ਰੀਏਟ ਕਰਕੇ ਜਾਂਦੇ ਆ ਵੀ ਇਹਨਾਂ ਲੋਕਾਂ ਨੇ ਘਰ ਭਰ ਲਏ ਆ, ਇਹਨਾਂ ਨੇ ਸਟੋਰ ਕਰ ਲਿਆ ਵਾ ਸਮਾਨ। ਆ ਵੇਖ ਸਕਦੇ ਜੇ, ਇਹ ਪਰਿਵਾਰ ਦਾ ਘਰ ਡੁੱਬਾ ਪਿਆ ਵਾ। ਤੇ ਵੇਖੋ, ਮੈਨੂੰ ਦੱਸ ਦਿਓ ਵੀ ਕੀ ਸਟੋਰ ਕੀਤਾ ਇਹਨਾਂ ਨੇ। ਆਪਣੇ ਹੀ ਇਹਨਾਂ ਦੇ ਜੁੱਲੀ ਬਿਸਤਰੇ ਵਿਚਾਰੇ ਇਕੱਠੇ ਕਰਕੇ ਇੱਥੇ ਬੱਚਿਆਂ ਦੇ ਨਾਲ ਬੈਠੇ ਨੇ ਉੱਚੀਆਂ ਥਾਵਾਂ ਤੇ ਆਣ ਕੇ। ਤੇ ਮਗਰੋਂ ਘਰ ਦਾ ਨਹੀਂ ਪਤਾ, ਹੋ ਸਕਦਾ ਘਰ ਰੁੜ ਜੇ, ਡਿੱਗ ਜੇ। ਕੀ ਇਹਨਾਂ ਕੋਲ ਦੋ ਬੋਤਲਾਂ ਪਾਣੀ ਦੀਆਂ ਪੀਣ ਵਾਲੀਆਂ ਵਾ? ਤੇ ਆਪਣੇ ਬਿਸਤਰੇ ਇਕੱਠੇ ਕਰਕੇ ਇੱਥੇ ਲਿਆ ਕੇ ਆਪਣੇ ਛੋਟੇ ਛੋਟੇ ਬੱਚਿਆਂ ਨਾਲ ਮੱਛਰ ਦੇ ਵਿੱਚ ਰਾਤਾਂ ਕੱਟ ਰਹੇ ਨੇ। 10 ਦਿਨ ਹੋ ਗਏ ਆ, ਬਿਜਲੀ ਦਾ ਕੋਈ ਇੱਥੇ ਪ੍ਰਬੰਧ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਤੇ ਪੂਰੇ ਮਾਝੇ ਨੂੰ ਟਾਰਗੇਟ ਕਈ ਲੋਕ ਜਿਹੜੇ ਇੱਥੇ ਆਣ ਕੇ ਕਰੀ ਜਾਂਦੇ ਆ ਵੀ ਮਾਝਾ ਲੁੱਟਣ ਵਾਲਾ ਹੋ ਗਿਆ। ਕੁਝ ਮੈਂ ਕਹਿਣਾ ਨਹੀਂ ਚਾਹੁੰਦਾ ਕਿ ਕੁਝ ਪਾਰਟੀਕੂਲਰ ਜਾਤੀਆਂ ਨੂੰ ਕਰੀ ਜਾਂਦੇ ਆ ਵੀ ਇਹਨਾਂ ਨੇ ਆਹ ਕਰ ਦਿੱਤਾ, ਉਹ ਕਰ ਦਿੱਤਾ ਵਾ। ਇਦਾਂ ਦਾ ਇੱਥੇ ਕੋਈ ਚੱਕਰ ਨਹੀਂ। ਆਣ ਕੇ ਤੁਸੀਂ ਵੇਖੋ, ਕੋਈ ਕਿਸੇ ਦਾ ਘਰ ਨਹੀਂ ਜੇ ਭਰ ਸਕਦਾ। ਆਪਣਾ ਜਿਹੜੀ ਸਿੱਖ ਕੌਮ ਆ ਨਾ, ਇਹਦੇ ਲਹੂ ਦੇ ਵਿੱਚ ਆ ਵੀ ਆਪਾਂ ਦਾਨ ਕਰਨਾ, 10% ਦਾਨ ਕਰਨਾ ਵਾ, ਆਪਾਂ ਦਸਵੰਧ ਕੱਢਦੇ ਆ। ਤੇ ਜੇ ਆਣ ਕੇ ਦਾਨ ਕਰਕੇ ਤੇ ਉੱਤੋਂ ਇੰਨਾ ਜ਼ਿਆਦਾ ਰੌਲਾ ਪਾ ਕੇ ਇਹਨਾਂ ਦੇ ਬਰਖਲਾਫ ਬੋਲ ਕੇ ਵੀ ਇਹ ਜਮਾਖੋਰੀ 'ਚ ਰੁੱਝੇ ਆ, ਕੀ ਜਮਾਖੋਰੀ ਕਰ ਲੈਣਗੇ ਇਹ ਪਰਿਵਾਰ? ਆਹ ਲਾਗੇ ਦਰਿਆ ਵਾ, ਪਾਣੀ 'ਚ ਘਰ ਡੁੱਬੇ ਆ ਤੇ ਇੱਥੇ ਆਣ ਕੇ ਬੈਠੇ ਆ। ਇੱਥੇ ਮੈਨੂੰ ਜਮ੍ਹਾਂਖੋਰੀ ਵਾਲਾ ਤੇ ਕੋਈ ਦਸ ਤੁੱਕ ਦਿਖਣ ਨਹੀਂ ਡਈ। ਆਪਣੀਆਂ ਪਤੀਲੀਆਂ ਦੇ ਵਿੱਚ ਤਾਂ ਚਾਹ ਬਣਾਉਣ ਡਏ ਆ, ਕੋਈ ਨਾ ਇਹਨਾਂ ਕੋਲ ਦੁੱਧ ਆ, ਕੋਈ ਲੈਣਾ ਨਹੀਂ ਦੇਣਾ ਨਹੀਂ। ਤੇ ਆਪਾਂ ਆਖੀ ਜਾਂਦੇ ਆ ਵੀ ਇਹਨਾਂ ਨੇ ਪਤਾ ਨਹੀਂ ਕੀ ਸਟੋਰ ਕਰ ਲਿਆ ਵਾ, ਆਉਣ ਵਾਲੇ 10 ਮਹੀਨੇ ਇਹ ਖਾ ਸਕਦੇ ਆ। ਮੈਨੂੰ ਤੇ ਇਹੋ ਜਿਹੀ ਇਹਨਾਂ ਦੇ ਰਹਿਣ ਦੀ ਜਗ੍ਹਾ ਇਹ ਤੇ ਸਟੋਰ ਇਹਨਾਂ ਨੇ ਵਿਚਾਰਿਆਂ ਨੇ ਕੀ ਕਰਨਾ। ਘਰ ਪਾਣੀ 'ਚ ਡੁੱਬਾ, ਉਹ ਵੀ ਤੁਹਾਨੂੰ ਵਿਖਾਵਾਂਗੇ ਇਹਨਾਂ ਦਾ। ਇਹ ਨਹੀਂ ਵੀ ਇੱਥੋਂ ਖਬਰ ਕਰਕੇ ਚੱਲ ਜਾਂਗੇ। ਪਰਿਵਾਰ ਕਦੋਂ ਦਾ ਇੱਥੇ ਆਣ ਕੇ ਬੈਠਾ ਵਾ? ਪੁੱਤ, ਕਿੰਨੇ ਦਿਨ ਹੋ ਗਏ ਆਪਾਂ ਨੂੰ ਇੱਥੇ ਆਣ ਕੇ ਬੈਠਿਆਂ ਨੂੰ? ਹਾਂਜੀ?
14-15 ਦਿਨ ਹੋ ਗਏ, 14-15 ਦਿਨ।
ਤੇ ਘਰ ਕੀ ਗੱਲ ਪਾਣੀ ਦੇ ਵਿੱਚ?
ਹਾਂਜੀ, ਘਰ ਪਾਣੀ ਦੇ ਵਿੱਚ ਆ।
ਡੁੱਬਾ ਵਾ ਪਾਣੀ 'ਚ ਘਰ?
ਹਾਂਜੀ, ਪਾਣੀ ਦੇ ਵਿੱਚ ਡੁੱਬਾ ਆ।
ਤੇ ਕਿੰਨੇ ਜੀ ਇੱਥੇ ਆਣ ਕੇ ਬੈਠੇ ਜੇ ਇੱਥੇ?
ਅਸੀਂ ਇੱਕ ਛੇ ਜੀ ਆ, ਸਾਡੀ ਮਾਤਾ ਕੱਲ੍ਹ ਪੂਰੀ ਹੋ ਗਈ ਤੇ ਪੰਜ ਜੀ ਰਹਿ ਗਏ।
ਮਾਤਾ ਕੱਲ੍ਹ ਪੂਰੀ ਹੋ ਗਈ ਹੈ?
ਹਾਂਜੀ।
ਹੜ੍ਹ ਦੇ ਕਾਰਨ ਉਹ ਵੀ ਕੋਈ ਦਿੱਕਤ ਆਈ?
ਨਹੀਂ, ਉਹਨੂੰ ਅਟੈਕ ਹੋ ਗਿਆ ਸੀ।
ਅੱਛਾ, ਅੱਛਾ। ਕਿੱਥੇ ਉਹ ਕਿੱਥੇ ਪੂਰੇ ਹੋਏ ਨੇ, ਕਿੱਥੇ ਸੰਸਕਾਰ?
ਇੱਥੇ ਪੂਰੇ ਹੋ ਗਏ ਆ।
ਸੰਸਕਾਰ ਫਿਰ?
ਸੰਸਕਾਰ ਉਹ ਮੜ੍ਹੀਆਂ 'ਚ ਕਰ ਆਏ।
ਇਸੇ ਤੰਬੂ 'ਚ ਹੀ ਪੂਰੇ ਹੋਏ ਨੇ?
ਹਾਂਜੀ।
ਕਿੰਨਾ ਮਾੜਾ ਕੰਮ। ਵੇਖੋ ਜੀ, ਆਹ ਹਾਲਾਤ ਆ। ਆਹ ਤੰਬੂ ਦੇ ਵਿੱਚ ਪਤਾ ਨਹੀਂ ਕਿਹੜੀ ਬਿਮਾਰੀ ਕਾਰਨ ਜਾਂ ਕਿਹੜੇ ਅਟੈਕ ਆਉਣ ਕਾਰਨ ਇਹਨਾਂ ਦੇ ਦਾਦੀ ਜੀ ਆ ਦੱਸਣ ਡਏ, ਮਾਤਾ ਜੀ ਪੂਰੇ ਹੋ ਚੁੱਕੇ ਨੇ ਤੇ ਇੱਥੇ ਸੰਸਕਾਰ ਕਰ ਦਿੱਤਾ ਗਿਆ ਇਹਨਾਂ ਪਿਆਂ ਤੇ। ਕੀ ਇਹਨਾਂ ਲੋਕਾਂ ਨੇ ਸੇਵ ਕਰ ਲਿਆ ਤੇ ਕੀ ਬਚਾ ਲਿਆ? ਜਿਹੜੀ ਇਹ ਕੰਟਰੋਵਰਸੀਆਂ ਕਰੀ ਜਾਣ ਡਏ ਜੇ ਤੁਸੀਂ ਵੀ ਇੱਥੇ ਲੋਕਾਂ ਨੇ ਬੜਾ ਕੁਝ ਬਣਾ ਲਿਆ, ਕੁਛ ਨਹੀਂ। ਆਹ ਹਾਲਾਤ ਜੇ ਤੁਹਾਡੇ ਸਾਹਮਣੇ, ਨਿਆਣੇ ਆਣ ਕੇ ਵੇਖੋ ਕਿੱਦਾਂ ਰੋਣ ਡਏ ਨੇ ਇੱਥੇ। ਇੱਕ ਜੀ ਆਂਹਦੀ ਘਟ ਗਿਆ ਸਾਡਾ ਜਿੱਦਣ ਦੇ ਇੱਥੇ ਆਏ ਆ। ਆਹ ਇਹਨਾਂ ਨੇ ਪਾਇਆ ਜੀ। ਲੋਕ ਕਹਿੰਦੇ ਸੀ ਵੀ ਇੱਥੇ ਬੜੀਆਂ ਜਿਹੜੇ ਮਾਝੇ ਤੋਂ ਬਾਹਰੋਂ ਲੋਕ ਜਿਹੜੇ ਆਏ, ਉਹਨਾਂ ਨੇ ਬੜੀਆਂ ਇਹ ਵੀਡੀਓ ਪਾਈਆਂ ਵੀ ਇਹ ਲੋਕ ਮਾਝੇ ਵਾਲੇ ਲੋਕ ਲੁੱਟਣ ਤੇ ਹੋ ਗਏ ਆ, ਕੁਝ ਲੋਕ ਲੁੱਟਣ ਤੇ ਹੋ ਗਏ ਆ। ਕੋਈ ਲੁੱਟਣ ਵਾਲਾ ਨਹੀਂ। ਅੱਜ ਤੋਂ ਪਹਿਲਾਂ 10 ਦਿਨ ਇੱਥੋਂ ਗੱਡੀਆਂ ਲੰਘਦੀਆਂ ਸੀ, 15 ਦਿਨ ਹੜ੍ਹ ਆਉਣ ਤੋਂ ਪਹਿਲਾਂ ਵੀ, ਉਦੋਂ ਕਿਉਂ ਨਹੀਂ ਕਿਸੇ ਨੇ ਗੱਡੀ ਲੁੱਟ ਲਈ ਕਿਸੇ ਦੀ? ਕਿਸੇ ਕੋਲ ਕੋਈ ਚੀਜ਼ ਮੰਗ ਕੇ ਹੱਥ ਅੱਡ, ਕੋਈ ਕਿਸੇ ਅਗਾੜੀ ਹੱਥ ਨਹੀਂ ਅੱਡਦਾ। ਕੋਈ ਗਰੀਬ ਅਮੀਰ ਆਪਣੀ ਮਿਹਨਤ ਦੀ ਕਰਕੇ ਸਾਰੇ ਖਾਂਦੇ ਆ। ਪਰ ਆਹ ਜਿਹੜੇ ਲਾਲਛਨ ਲਾਉਣੇ, ਦਾਨ ਕਰਨ ਆਉਂਦੇ ਜੇ ਤੁਸੀਂ ਤੇ ਲਾਲਛਨ ਵਾਧੂ ਦੇ ਲਾ ਕੇ ਚੱਲ ਜਾਂਦੇ ਜੇ ਵੀ ਇਹ ਲੋਕ ਲੁੱਟਣ ਵਾਲੇ। ਕੋਈ ਇੱਥੇ ਲੁੱਟ ਨਹੀਂ ਡਿਆ। ਜਮਾਖੋਰੀ ਵਿਖਾ ਹੀ ਦਿੱਤੀ ਹੈ ਤੁਹਾਨੂੰ ਕੈਮਰਾਮੈਨ ਨੇ ਵੀ ਕਿੰਨੀ ਕੁ ਹੋਈ ਆ। ਉਹ ਤੂੜੀਆਂ ਦੇ ਢੇਰ ਲੱਗੇ ਪਏ, ਡੰਗਰ ਇਹਨਾਂ ਦੇ ਬੱਝੇ ਆ, ਪਿੱਛੇ ਡੰਗਰ ਰੁੜ੍ਹ ਕੇ ਆਏ ਆ, ਸੂਏ ਦੇ ਵਿੱਚ ਮੱਝਾਂ ਦੀਆਂ ਲਾਸ਼ਾਂ ਪਈਆਂ, ਅਸੀਂ ਵੇਖ ਕੇ ਆਏ ਆ। ਇਹਨਾਂ ਲੋਕਾਂ ਦਾ ਉਜੜੇ ਘਰ ਆ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਇਹੋ ਜਿਹੇ ਕੰਮ, ਇਹੋ ਜਿਹੀਆਂ ਗੱਲਾਂ ਆਪਾਂ ਨਾ ਕਰੀਏ। ਦਾਨ ਕਰਨਾ ਵਾ ਤੇ ਬੜੀ ਨਿਮਰਤਾ ਦੇ ਸਹਿਤ ਦਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।